ਹੁਣ ਚੱਲ।
ये पाजी भी आए।
हाँ जी, हाँ, देख रहे हैं। चलो, आ जाओ। ਇੱਥੇ ਸ਼ੁਰੂ ਕਰ ਲੈ। ਆ ਪਹਿਲਾਂ ਤਾਂ ਬਾਥਰੂਮ ਵਿੱਚ ਦੇਖੋ, ਇਟਾਲੀਅਨ ਟਾਈਲ ਲੱਗੀ ਹੈ। ਬਾਥਰੂਮ ਵਿੱਚ ਇਟਾਲੀਅਨ ਟਾਈਲ।
ਆਹ ਦੇਖ ਲਓ, ਪਤੀਲਾ ਕਿੱਥੇ ਪਿਆ ਜੀ ਬਾਥਰੂਮ 'ਚ?
ਇਸੀ ਪਤੀਲੇ ਕੇ ਉਹ ਢੱਕਣ ਉੱਪਰ ਬਣਨੇ ਆ।
ਇਹਦੇ ਪਤੀਲੇ ਦੇ ਉੱਪਰ ਬਣਨੇ ਆ। ਆਹ ਦੇਖ ਲਓ ਬਣਦਾ।
वेरी नाइस, यहाँ से, आहा, वेरी गुड।
ਆਹ ਦੇਖ ਲਓ।
ਇਹ ਓਨਰ ਹੈਗੇ ਭਾਈ ਸਾਹਿਬ।
आप सफाई कितनी कर लोगे?
ਨਹੀਂ, ਆਪ ਸਾਰੀ ਕਰਨਾ ਹੈ। ਹੱਥ ਪੱਟ ਕੇ ਸਾਰੇ ਦੇ ਵੱਢੂਗਾ।
सारी तोड़ भंन दोबारा कर दोगे?
ਬਿਰਿਆਨੀ।
ਓਨਰ ਸਾਹਿਬ ਨਾਲ ਮਿਲਾ।
ਓਨਰ ਸਾਹਿਬ, ਧਿਆਨ ਰੱਖੋ।
ਤੇਲ ਦਿਖਾਓ ਵੀਰੇ, ਆ ਤੇਲ ਪਿਆ।
ਆ ਮੋਮੋਸ ਦੇਖੋ ਜੀ।
ਓ ਮਾਈ।
ਵਾਹ ਜੀ ਵਾਹ, ਦੇਖੋ ਕਿਸ ਤਰ੍ਹਾਂ ਢੱਕ ਕੇ ਸਾਫ ਸੁਥਰੇ ਢੰਗ ਰੱਖੇ ਹੋਏ ਨੇ।
ਆਹ ਜਿਹੜੇ ਤੁਸੀਂ ਖਾਣੇ ਆ ਸ਼ਾਮ ਨੂੰ ਸਪਰਿੰਗ ਰੋਲ ਬਾਈ ਜੀ, 7 ਸੈਕਟਰ 7 ਫੇਸ ਮੋਹਾਲੀ, ਸਾਰੇ ਮੋਹਾਲੀ 'ਚ ਇਹ ਜਾਣੇ ਆ ਇੱਥੋਂ।
ਪੱਤ ਗੋਭੀ ਤਾਂ ਬਾਹਰ ਪਈ ਹੈ।
ਇੱਧਰ ਦੇਖ ਵੀ, ਹਲੇ ਤਾਂ ਕੁਝ ਵੀ ਨਹੀਂ ਹੈ।
ਮਾੜਾ ਤੇਲ ਦਿਖਾ ਜਿਹੜਾ ਹੁਣੀ ਬਦਲੇ ਇਹਨਾਂ ਨੇ, ਦੇਖ ਕਿੰਨਾ ਫਰੈਸ਼ ਹੈ।
ਆਹ ਵੇਖੋ। ਇਹ ਫਰੈਸ਼ ਤੇਲ ਜਿਹ 'ਚ ਬਣੇ ਆ, ਆਹ ਪਏ ਆ ਮੱਖੀਆਂ ਮੱਛਰਾਂ 'ਚ।
ਕੁੱਕਰ ਵੀ ਪਿਆ ਦੇਖੋ, ਕੁੱਕਰ ਮਾ ਵੀ ਤੇਲ ਹੈ।
ਇਹ 'ਚ ਬਣ ਰਹੇ ਆ ਬਾਈ।
ਇਹ ਬਣ ਰਹੇ ਆ।
ਇਹ ਯਾਰ ਮਾਰਨਾ ਨਹੀਂ।
ਇਹ ਦੇਖੋ ਸੌਸ ਆ ਪਈ, ਮੱਖੀ ਮੱਛਰ। ਆ ਲਓ, ਐਂ ਇਹ ਆਪ ਗਿਰੇ ਹੋਏ ਆ। ਆ ਪਿਆ ਸਪਰਿੰਗ ਰੋਲ। ਸਾਡੇ ਬੰਦੇ ਜਿਹੜੇ ਆਏ ਦੇਖਣ, ਇਹਨਾਂ ਤਾਂ ਸੌਂਹ ਖਾ ਲਈ, ਕਹਿੰਦੇ ਅੱਜ ਤੋਂ ਬਾਅਦ ਖਾਂਦੇ ਨਹੀਂ। ਉਹ ਲੈ, ਆਹ ਦੇਖੋ ਜੀ, ਬੈੱਡ ਦੇ ਨੀਚੇ, ਆਹ ਉੱਪਰ ਪਿਆ, ਆਹ ਲਓ, ਆਹ ਜਿਹੜੇ ਸਪਰਿੰਗ ਰੋਲ ਤੁਸੀਂ ਖਾਣੇ ਆ ਬਾਈ ਜੀ।
ਆ ਮੰਜਿਆਂ ਦੇ ਥੱਲੇ ਪਏ ਜੀ।
ਇਹ ਆਹ ਲਓ।
ਚੂਹਿਆਂ ਨੇ ਖਾਇਆ ਵਾ।
ਇਹ ਬਣ ਕੇ ਬਾਹਰ ਜਾ ਰਹੇ ਆ, ਜਿਹੜਾ ਤੁਹਾਨੂੰ ਵੀਡੀਓ ਸਟਾਰਟਿੰਗ ਦਿਖਾਇਆ।
ਮਾਈ ਗੌਡ ਯਾਰ, ਵੈਰੀ ਕੁਆਲਿਟੀ।
ਆ ਜੀ ਮੋਮੋਸ ਖਾਣੇ ਵਾਲੇ ਦੋਸਤੋ, ਆਹ ਦੇਖ ਲਓ।
ਫੜੇ ਆ, ਮੋਮੋਸ ਖਾ ਰਹੇ ਹੋ, ਸਪਰਿੰਗ।
ਆਹ ਖਾ ਰਹੇ ਨਵੇਂ।
ਆਹ ਦੇਖੋ, ਇੱਥੇ ਆ ਟੇਬਲ ਤੇ ਬਣਦਾ ਸਾਰਾ ਸਮਾਨ।
ਇਤਨੇ ਉਧਰ ਘੁੰਮੀ ਗਈ।
ਆਹ ਫਰਿੱਜ ਹੈ।
ਇੱਥੇ ਹੀ ਹੈ, ਮਟੌਰ ਮੇਂ ਹੀ ਹੈ। ਮੈਂ ਤਾਂ ਖਾ ਦਿਆਂ ਤੈਨੂੰ।
ਓ ਮਾਈ ਗੌਡ, ਆਹ ਦੇਖੋ ਜੀ ਪਨੀਰ।
ਖਜ਼ਾਨਾ, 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 ਖਜ਼ਾਨਾ।
ਆਹ ਲਓ।
ਪੂਰੀ ਹੈ, ਦਰਬਾਰੇ ਕੇ।
ਸਮੈਲ ਮਾਰ ਰਹੀ ਆ, ਸਮੈਲ ਮਾਰ ਰਹੀ। ਇਹ ਆਹ ਦੇਖੋ, ਐਹੀਂ ਇਹ ਪਏ ਆ ਸੁੱਤੇ।
ਉੱਪਰ ਪਏ ਹੈ।
ਨੀਚੇ ਸਮਾਨ ਪਿਆ ਬਣਾਇਆ ਹੋਇਆ, ਉੱਪਰ ਇਹ ਆਪ ਗਿਰੇ ਹੋਏ ਆ।
ਆ ਗੋਭੀ ਦਿਖਾਓ ਮਾੜੀ ਜੀ।
ये उठा ना।
ਆ ਜਿਹੜੀ ਗੋਭੀ ਅੱਜ ਤੋੜ ਕੇ ਲਿਆਏ ਆ, ਉਹ ਦਿਖਾਓ।
ये उठा। ये क्या चीज है?
ਚਿਕਨ।
ਆ ਚਿਕਨ ਹੈ ਜੀ, ਦੇਖੋ।
ਹਾਏ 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 ਹਾਏ, ਚਿਕਨ ਵੀ ਹੈਗਾ।
ਬਾਈ, ਇਹ ਸਾਰਾ ਬਣ ਕੇ ਮੋਹਾਲੀ ਜਾਂਦਾ।
ਮੋਹਾਲੀ, ਮਟੌਰ।
ਕੱਲੇ ਕੱਲੇ ਸੈਕਟਰਾਂ ਕੇ ਵਿੱਚੋਂ ਜਾਂਦਾ ਜਿੱਥੋਂ ਤੁਸੀਂ ਖਾਂਦੇ ਆ। ਹੁਣ ਦੇਖ ਲਓ।
ਲੈ ਆਏ, ਪੱਟ ਕੇ ਲੈ ਆਏ।
ਇਹ ਆਹ ਦੇਖੋ।
ਆ ਦੇਖੋ, ਇਹ ਜੀ ਗੋਭੀ ਦੇਖੀ ਕਿਸੇ ਨੇ ਤਾਜੀ?
ਜਿਹੜੀ ਗੋਭੀ ਦਾ ਬਣ ਰਿਹਾ।
ਜਿਹੜੀ ਗੋਭੀ ਦਾ ਬਣ ਹਾਂ, ਇੱਕ ਪੀਸ।
ਐ ਨਾ ਸੋਚੋ ਵੀ ਇੱਕ ਪੀਸ ਚੱਕੇ ਵਾਲਾ।
ਇਹ ਪੂਰਾ ਗਰੀਸ ਹੀ ਬਣਿਆ ਪਿਆ ਇਹਦਾ।
ਤਾਂ ਜੀ ਇਹ ਕੁੱਤਾ ਲੱਗਦਾ ਜੀ ਕੋਈ, ਜਿਸ ਤਰ੍ਹਾਂ ਉਹ ਪੱਗ ਕੁੱਤਾ ਨਹੀਂ ਹੁੰਦਾ ਜੀ, ਉਹ ਉੱਦਾਂ ਦਾ ਲੱਗਦਾ। ਬਾਕੀ ਇਹ ਸਿਹਤ ਵਿਭਾਗ ਵਾਲੇ ਦੱਸ ਸਕਦੇ ਆ ਤੇ ਮੈਨੂੰ ਨਹੀਂ ਲੱਗਦਾ ਵੀ।
ਨਹੀਂ ਨਹੀਂ, ਪਤਾ ਨਹੀਂ। ਇੱਧਰ ਇੱਕ ਮਿੰਟ, ਕੱਪੜਾ ਬੰਨ੍ਹ ਦੇ ਮੂੰਹ ਬਾਈ।
ਸਮਾਨ ਆ ਜਿਹੜਾ ਥੋੜਾ ਜਿਹਾ ਅੰਦਰ ਸ਼ਾਇਦ ਕੋਈ ਰੋਸ਼ਨਦਾਨ ਹੈ ਜਿਹੜਾ ਕਿ ਹਵਾਦਾਰ ਹੋਵੇ, ਇੱਥੋਂ ਹਵਾ ਕ੍ਰਾਸ ਹੁੰਦੀ ਹੋਵੇ ਇੱਕ ਵਾਰ।
ਉਹਨਾਂ ਨੂੰ ਰੋਕਣ ਦੇ ਵਿੱਚ ਸਾਡੇ ਮੁੰਡੇ ਕਾਮਯਾਬ ਹੋਏ, ਇਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਹੈ ਸਾਡੇ ਨੌਜਵਾਨਾਂ ਦਾ। ਤੇ ਬਾਕੀ ਏਦਾਂ ਗੱਲ ਹੈ।
ਲਾਈਟ ਲੂਟ ਆਈ ਹੋਈ ਬਸ।
ਠੀਕ ਹੈ, ਵੈਜ ਬਣ ਰਿਹਾ, ਨਾਨ ਵੈਜ ਹੈ ਇਹ?
ਇਹ ਨਾਨ ਵੈਜ ਹੈ ਜੀ।
ਵਿਭਾਗ ਨੂੰ ਐਕਸ਼ਨ ਲੈਣਾ ਚਾਹੀਦਾ, ਉਸ ਹਿਸਾਬ ਦਾ ਐਕਸ਼ਨ ਲੈਣਾ ਚਾਹੀਦਾ। ਗੰਦਗੀ ਅੱਜ ਵੀ ਜੇਕਰ ਤੁਸੀਂ ਦੇਖੋ ਤਾਂ ਉਸੇ ਤਰ੍ਹਾਂ
ਕੁੱਤਾ ਜੀ।
ਖੜਦਾ ਪੁੱਛੇ ਤੇ ਤੂੰ ਇੱਥੇ ਕਰਾ।
ਉਹ ਜਿਹੜਾ ਉਹ ਵੋਡਾਫੋਨ ਵਾਲੇ ਕੁੱਤੇ, ਉਹ ਤਾਂ ਨਹੀਂ?
ਬਿੱਲਾ ਤਾਂ ਨਹੀਂ ਯਾਰ।
ਹਾਂ, ਉਹੀ ਹੈ।
ਹੈ, ਉਹ ਜਿਹੜਾ ਵੋਡਾਫੋਨ ਵਾਲਾ ਕੁੱਤਾ ਉਹ ਹੈ।
ਉਹ ਵੀ ਇੰਨਾ ਆਕੜ ਜਾਂਦਾ।
ਮੈਂ ਕਹਿੰਦਾ ਕਿੱਧਰ ਦਾ।
ਫਰਿੱਜ ਮਾ ਤਾਂ ਜੀ।
ਇਹ ਕਰਨੇ ਮੈਂ ਖਾਸ ਨਹੀਂ।
ਕਰੋ, ਸਿੱਧਾ ਕਰੋ।
ਹਾਂਜੀ ਹਾਂ, ਕੰਨ ਹੈ।
ਸਿੱਧਾ ਕਰੋ।
ਕੰਨ ਹੈ ਜੀ, ਪੱਗ ਹੈ ਇਹ।
ਨਹੀਂ, ਇਹ ਕੁੱਤਾ ਕੋਈ ਵੀ ਹੈ, ਮਤਲਬ ਚਿਕਨ ਨਹੀਂ ਹੈਗਾ ਇਹ।
ਨਾ।
ਨਾ ਨਾ, ਚਿਕਨ ਕਿਹੜਾ।
ਵੀਰੇ, ਚੱਕ ਕੇ ਕਿਉਂ ਨਹੀਂ ਲੈ ਕੇ ਯਾਰ ਉਹ?
ਮੁੰਡਾ।
ਇੰਸਪੈਕਟਰ।
ਹਾਂਜੀ ਸਰ, ਅੱਜ ਤੁਸੀਂ ਇੱਥੇ ਆਏ ਹੋ ਮਕੌਰ ਦੇ ਵਿੱਚ, ਇੱਕ ਵੀਡੀਓ ਵਾਇਰਲ ਹੁੰਦੀ ਸੀ ਕਾਫੀ ਜ਼ਿਆਦਾ, ਉਹਦੇ ਵਿੱਚ ਕਾਫੀ ਗੰਦਗੀ ਦਿਖਾਈ ਗਈ ਸੀ। ਅੱਜ ਮੌਕੇ ਤੇ ਪਹੁੰਚੇ ਹੋ, ਕੀ ਐਕਸ਼ਨ ਲਿਆ ਗਿਆ?
ਅਸੀਂ ਕੱਲ ਹੀ ਸਾਨੂੰ ਫੋਨ ਆਇਆ ਸੀਗਾ, ਇੱਕ ਇੱਥੇ ਮੋਮੋਜ਼ ਤੇ ਸਪਰਿੰਗ ਰੋਲ ਵਾਲੀ ਕੋਈ ਫੈਕਟਰੀ ਸੀਗੀ। ਉਹ ਨਾਲ ਸਾਡੇ ਹੈਲਥ ਵਾਲੇ ਸੀਗੇ, ਸਿਵਲ ਹਸਪੀਟਲ ਵਾਲੇ, ਆਪਣੇ ਰਾਜਵੀਰ ਕੌਰ, ਡਾਕਟਰ FSO Rajveer Kaur ਤੇ ਨਾਲ ਉਹਨਾਂ ਦੀ ਟੀਮ ਸੀਗੀ। ਤੇ ਉਹ ਉੱਥੇ ਅਸੀਂ ਦੇਖਿਆ ਕਿ ਕਾਫੀ ਮਤਲਬ ਕਿ ਜਿਹੜਾ ਵੈਜੀਟੇਬਲ ਗੋਭੀ ਯੂਜ਼ ਕੀਤੀ ਜਾ ਰਹੀ ਹੈ, ਬੰਦ ਗੋਭੀ, ਅਤੇ ਨਾਲ ਹੀ ਜਿਹੜੇ ਉਹਦੇ ਮੋਮੋਜ਼ ਜਿਹੜੇ ਬਣੇ ਹੋਏ ਸੀਗੇ, ਉਹ ਬੜੀ ਬਦਬੂ ਆ ਰਹੀ ਸੀਗੀ। ਤੇ ਉਹ ਮੌਕੇ ਦੇ ਉੱਤੇ ਉਹਨੂੰ ਅਸੀਂ ਨੇ ਜਦੋਂ ਦੇਖਿਆ ਤੇ ਇਹਨਾਂ ਨੇ ਕਿਹਾ ਤੇ ਅਸੀਂ ਉਹਦੇ ਆਪਣੀ ਟੀਮ ਬੁਲਾ ਕੇ ਸੈਂਟਰੀ ਬ੍ਰਾਂਚ ਵਾਲੀ, ਤੇ ਉਹਨੂੰ ਅਸੀਂ ਨੇ ਚੱਕ ਕੇ ਡਿਸਟਰੋਏ ਕੀਤਾ, ਉਹਨੂੰ ਡਿਸਕਾਰਡ ਕਰ ਦਿੱਤਾ ਗਿਆ। ਤੇ ਉਸ ਤੋਂ ਬਾਅਦ ਅੱਜ ਫੇਰ ਟੀਮ ਆਈ, ਅੱਜ ਇਹਨਾਂ ਨੇ ਚਿਕਨ ਦੀਆਂ ਦੁਕਾਨਾਂ ਚੈੱਕ ਕੀਤੀਆਂ, ਜਿਹਦੇ ਵਿੱਚ ਰਾਜ ਚਿਕਨ ਨੂੰ ਮਤਲਬ ਕਿ ਅਸੀਂ ਨੇ ਦੇਖਿਆ ਤਾਂ ਉੱਥੇ ਸਲਾਟਰਿੰਗ ਹੋ ਰਹੀ ਸੀਗੀ, ਕੱਟਿਆ ਜਾ ਰਿਹਾ ਸੀ, ਜਿਹਦਾ ਕਿ 50 ਕਿਲੋ ਦੇ ਕਰੀਬ ਅਸੀਂ ਮਤਲਬ ਕਿ ਚੱਕ ਕੇ ਉਹਨੂੰ ਲੈ ਲਿਆ, ਨਮਕ ਪਾ ਕੇ ਉਹਦਾ ਲੈ ਲਿਆ। ਤੇ ਬਾਕੀ
ਸੈਂਪਲਿੰਗ
ਸਿਵਲ ਹਸਪੀਟਲ ਦੀ ਟੀਮ ਨੇ, ਜਿਹੜੇ ਐਫਐਸਓ ਰਾਜਵੀਰ ਕੌਰ ਨੇ, ਉਹਨਾਂ ਨੇ ਉਹਨਾਂ ਦੇ ਸੈਂਪਲ ਭਰੇ ਨੇ ਤੇ ਉਹ ਸੈਂਪਲ ਲੈ ਕੇ ਚਲੇ ਗਏ ਨੇ। ਉਸ ਤੋਂ ਬਾਅਦ ਮੈਂ ਆਪਣੇ ਚੀਫ ਸਾਹਿਬ ਨੂੰ ਬੁਲਾਇਆ, ਇਹ ਵੀ ਆ ਗਏ ਮੌਕੇ ਤੇ, ਤੇ ਆਪਣੇ ਮੈਡੀਕਲ ਹੈਲਥ ਆਫੀਸਰ ਆਪਣੇ ਸੰਜੀਵ ਕੰਬੋਜ ਜੀ, ਉਹ ਵੀ ਇੱਥੇ ਪਹੁੰਚ ਗਏ ਸੀ।
ਸਰ, ਮਟੌਰ ਦਾ ਮਾਮਲਾ ਨਹੀਂ, ਬਹੁਤ ਸਾਰੇ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਪਿੰਡ ਨੇ ਜਿੱਥੇ ਬਹੁਤ ਸਾਰੀਆਂ ਗਲੀਆਂ ਦੇ ਵਿੱਚ ਇਸ ਤਰ੍ਹਾਂ ਦਾ ਸਮਾਨ ਬਣਦਾ।
ਬਿਲਕੁਲ ਜੀ, ਜਿਹੜਾ ਹੈ ਇਸ ਤਰ੍ਹਾਂ ਜਿਹੜਾ ਹੈ ਅਨਆਥੋਰਾਈਜ਼ਡ ਔਰ ਅਨਹਾਈਜੀਨ ਹੈ ਜਿਹੜਾ, ਇਹ ਤੇ ਨਾ ਤੇ ਸਾਡੀ ਟੀਮ ਬਰਦਾਸ਼ਤ ਕਰਦੀ, ਨਾ ਸਾਡੇ ਕਮਿਸ਼ਨਰ ਸਾਹਿਬ ਪੁਰਾਣੇ ਟੀ ਬੈਨਰਜੀ, ਉਹਨਾਂ ਨੂੰ ਸ਼ੁਰੂਆਤ ਕਰੀਏ। ਨਵੇਂ ਸਾਡੇ ਕਮਿਸ਼ਨਰ ਸਾਹਿਬ ਆਏ ਨੇ, ਬਹੁਤ ਹੀ ਉਹਨਾਂ ਮਤਲਬ ਇਸ ਚੀਜ਼ ਤੇ ਸਖਤ ਹੈ ਵੀ ਕੋਈ ਵੀ ਅਨਹਾਈਜੀਨ ਜਾਂ ਇਸ ਤਰ੍ਹਾਂ ਦੀ ਕੋਈ ਜਿਹੜੀ ਹੈ ਕਿੱਦਾਂ ਦੀ ਐਕਟੀਵਿਟੀ ਹੁੰਦੀ, ਉਹਨਾਂ ਨੂੰ ਬਿਲਕੁਲ ਉਹਨਾਂ ਨੂੰ ਬੰਦ ਕਰੋ, ਚਲਾਨਿੰਗ ਕਰੋ ਔਰ ਜੋ ਵੀ ਇਹਨਾਂ ਦਾ ਹੈ ਅਗਰ ਜਿਹੜਾ ਸਹੀ ਉਸ ਹਾਲਤ 'ਚ ਨਹੀਂ ਪਾਇਆ ਉਹਨਾਂ ਨੂੰ ਡਿਸਟਰੋਏ ਕਰੋ। ਤਾਂ ਉਸ ਤਰ੍ਹਾਂ ਅੱਜ ਅਸੀਂ ਜਿਹੜਾ ਹੈ ਐਕਸ਼ਨ ਜਿਹੜਾ ਹੈ ਕੱਲ੍ਹ ਤੋਂ ਸਟਾਰਟ ਹੋ ਗਿਆ। ਤੁਸੀਂ ਸੁਣਿਆ ਸੀ, ਜੋਰਾਵਰ ਇੰਸਪੈਕਟਰ ਸਾਹਿਬ ਨੇ ਕਿਹਾ ਸੀਗਾ ਕਿ ਜਿਹੜਾ ਹੈ ਸਾਨੂੰ ਜਿੱਥੇ ਪਤਾ ਲੱਗਿਆ ਵੀ ਜਿਹੜਾ ਉਹਨਾਂ ਦਾ ਜਿੰਨੀਆਂ ਵੀ ਵੈਜੀਟੇਬਲ ਜਿਹੜੀ ਉਹ 'ਚ ਯੂਜ਼ ਹੋ ਰਹੀ ਸੀਗੇ, ਸਾਰੀ ਸਟਿੰਕ ਕਰ ਰਹੀ ਸੀਗੀਆਂ ਔਰ ਜਿਹੜੀਆਂ ਹੈਗੀਆਂ ਸੀਗੀਆਂ ਉਹ ਯੂਜ਼ੇਬਲ ਨਹੀਂ ਸੀਗੀਆਂ। ਸੋ ਉਹਨਾਂ ਜਿਹੜਾ ਹੈ ਚਲਾਨਿੰਗ ਵੀ ਕਰੀ ਹੈ ਔਰ ਉਹਨਾਂ ਨੂੰ ਡਿਸਟਰੋਏ ਵੀ ਕਰਿਆ। ਅੱਜ ਉਸ ਤਰ੍ਹਾਂ ਉਸ ਨੂੰ ਅੱਗੇ ਪ੍ਰੋਸੀਡ ਕਰਦੇ ਹੋਏ ਡੀਐਚਓ ਸਾਹਿਬ ਵੀ ਆਏ ਸੀਗੇ। ਉਹ ਟੀਮ ਸਾਰੀ ਸੀਗੀ, ਹੈਲਥ ਦੀ ਟੀਮ ਸੀ, ਸਾਡੇ ਐਮਐਚਓ ਸਾਹਿਬ ਆ ਗਏ ਸੀ, ਸੰਜੀਵ ਕੁਮਾਰ ਜੀ ਆ ਗਏ ਸੀ, ਜੋਰਾਵਰ ਜੀ ਮੇਰੇ ਇੰਸਪੈਕਟਰ, ਅਸੀਂ ਇਕੱਠੇ ਸਾਰੇ ਆ ਕੇ ਜਦੋਂ ਦੇਖਿਆ ਤੇ ਇਹਨਾਂ ਦੇ ਵੀ ਕੁਝ ਹੈਗਾ ਸੀ ਜਿਹੜਾ ਕਾਫੀ ਮੀਟ ਸੀ, ਕੋਈ ਸਟਿੰਕ ਕਰ ਰਿਹਾ ਸੀਗਾ ਤੇ ਜਿੰਨਾ ਉਹ ਪੁਰਾਣਾ ਲੱਗ ਰਿਹਾ ਸੀਗਾ ਉਹ ਅਸੀਂ ਚੁੱਕ ਕੇ ਸਾਰਾ ਜਿਹੜਾ ਹੈ ਉਹ ਡਿਸਟਰੋਏ ਕਰ ਦਿੱਤਾ ਜੀ। ਤੇ ਉਸ ਤੋਂ ਬਾਅਦ ਜਿਹੜਾ ਇਹਨੇ ਚਲਾਨਿੰਗ ਵੀ ਕਰੀ ਗਈ ਔਰ ਇਹਨੂੰ ਵਾਰਨਿੰਗ ਵੀ ਕਰੀ ਗਈ, ਅਗਰ ਜੇ ਤੁਸੀਂ ਇਹ ਪ੍ਰੈਕਟਿਸ ਤੁਹਾਡੀ ਇਸ ਤਰ੍ਹਾਂ ਅੱਗੇ ਜਾਰੀ ਰਹਿੰਦੀ ਹੈ ਤਾਂ ਅਸੀਂ ਜਿਹੜਾ ਹੈ ਦੁਕਾਨਾਂ ਜਿਹੜੀ ਸੀਲ ਵੀ ਕਰ ਸਕਦੇ ਹਾਂ।
ਅੱਛਾ ਸਰ, ਮੇਰੀ ਸਰ ਇਹਦੇ ਵਿੱਚ ਜਿਹੜੀ ਮੇਰੀ ਆਮ ਤੌਰ ਤੇ ਦੇਖਿਆ ਜਿਹੜੇ ਇਹ ਬੱਕਰੇ ਕੱਟਦੇ ਨੇ, ਪਹਿਲਾਂ ਅੱਗੇ ਮੋਹਰ ਲੱਗਦੀ ਸੀ ਕਾਰਪੋਰੇਸ਼ਨ ਦਫ਼ਤਰ। ਮੈਨੂੰ ਸ਼ੱਕ ਆ ਵੀ ਸ਼ਾਇਦ ਇਹ ਜਿਹੜੀਆਂ ਮੋਹਰਾਂ ਹੁਣ ਬਹੁਤ ਘੱਟ ਲੱਗਦੀਆਂ ਨੇ ਜਾਂ ਉੱਥੇ ਤੱਕ ਜਾਂਦੇ ਨਹੀਂ ਕਾਰਪੋਰੇਸ਼ਨ ਤੱਕ।
ਨਹੀਂ, ਇਸ ਤਰ੍ਹਾਂ ਨਹੀਂ ਹੈ। ਜਿਹੜਾ ਐਕਚੁਅਲੀ ਜਿਹੜਾ ਜਿੰਨਾ ਵੀ ਉੱਥੇ ਚਿਕਨ ਜਿਹੜਾ ਹੈ ਉਹਦਾ ਕੋਈ ਅਜੇ ਕਲੀਅਰ ਨਹੀਂ ਹੈ ਕਿ ਚਿਕਨ ਜਿਹੜਾ ਇਹ ਕੱਟ ਸਕਦੇ ਨਹੀਂ ਕੱਟ ਸਕਦੇ ਸਲਾਟਰ ਹਾਊਸ ਤੋਂ ਬਾਹਰ। ਲੇਕਿਨ ਜਿਹੜਾ ਦੂਸਰਾ ਜਿਹੜਾ ਬੱਕਰਾ ਵਗੈਰਾ ਹੋ ਗਿਆ ਜਾਂ ਕੋਈ ਹੋਰ ਇਸ ਤਰ੍ਹਾਂ ਦਾ ਵੱਡਾ ਮੀਟ ਹੈ, ਉਹ ਬਿਲਕੁਲ ਵਿਦ ਜਿਹੜੀ ਹੈ ਮੋਹਰ ਹੀ ਆਉਂਦਾ। ਸਾਡੇ ਵੱਲੋਂ ਚੈਕਿੰਗ ਕੀਤੀ ਜਾਂਦੀ, ਸਾਡੇ ਇੰਸਪੈਕਟਰ ਨੇ, ਸਾਡੀ ਟੀਮ ਵੱਲੋਂ ਚੈਕਿੰਗ ਵੀ ਕਰੀ ਜਾਂਦੀ ਹੈ। ਅਗਰ ਸਾਨੂੰ ਕਿਤੇ ਸ਼ੱਕ ਹੁੰਦਾ ਕਿ ਬਿਨਾਂ ਮੋਹਰ ਤੋਂ ਹੈ ਜਾਂ ਉਹ ਮੈਡੀਕਲੀ ਪੂਰਾ ਟੈਸਟਡ ਨਹੀਂ ਹੈ, ਤਾਂ ਉਹਨੂੰ ਤੁਰੰਤ ਮੌਕੇ ਚੁੱਕ ਕੇ ਉਹਨੂੰ ਡਿਸਟਰੋਏ ਕੀਤਾ ਜਾਂਦਾ ਹੈ।
ਸਰ, ਪਰ ਹੈਰਾਨੀ ਦੀ ਗੱਲ ਹੈ, ਜਿਹੜਾ ਸਲਾਟਰ ਹਾਊਸ ਤੇ ਦੇਖਿਆ ਵੀ ਅਸੀਂ ਜਾ ਕੇ, ਬਕਾਇਦਾ 12-13 ਬੱਕਰੇ ਕੱਟੇ ਜਾਂਦੇ। ਹਾਂਜੀ। ਪੂਰੇ ਸ਼ਹਿਰ ਨੂੰ ਤੁਸੀਂ ਮੰਨਦੇ ਹੋ 12-13 ਬੱਕਰੇ ਲੱਗਦੇ ਹੋਣਗੇ?
ਇਹ ਰਿਕਾਰਡ ਦੇਖਿਆ ਤੁਸੀਂ, ਮਤਲਬ ਤੁਹਾਡੀ ਨੌਲੇਜ ਲੈ ਕੇ ਆ ਰਹੇ ਹੋ?
ਨਹੀਂ ਜੀ, ਉਹਦੇ ਚੈੱਕ ਸੀਗਾ, ਜਿਹੜਾ ਪੁਰਾਣਾ ਜਿਹੜਾ ਸਾਡਾ ਸਲਾਟਰ ਹਾਊਸ ਸੀਗਾ ਜੀ, ਉਹ ਸਲਾਟਰ ਹਾਊਸ 'ਚ ਕੁਝ ਕਮੀਆਂ ਸੀਗੀਆਂ। ਉਹ ਅਸੀਂ ਜਿਹੜਾ ਹੈ ਸਾਰੀ ਦੀ ਨੋਟਿੰਗ ਲਗਾ ਕੇ ਵੀ ਜਿਹੜਾ ਇਹਨਾਂ ਨੂੰ ਜਿਹੜਾ ਜਿੰਨੀ ਇਹਨਾਂ ਦੀ ਰਿਕੁਆਇਰਮੈਂਟ ਹੈ, ਉਨੀ ਇਹਨਾਂ ਨੂੰ ਰਿਕੁਆਇਰਮੈਂਟ ਕਰੀ ਜਾਏ। ਉਹ ਜਿਹੜਾ ਕਿਤੇ ਸਾਡੇ ਸਲਾਟਰ ਹਾਊਸ ਨਹੀਂ, ਕਿਤੇ ਹੋਰ ਸਲਾਟਰ ਹਾਊਸ ਤੇ ਕੱਟ ਕੇ ਲਿਆਉਂਦੇ ਸੀਗੇ, ਪਰ ਅਸੀਂ ਉਹਨਾਂ ਨੂੰ ਕਿਹਾ ਵੀ ਉਹਨਾਂ ਨੂੰ ਪੂਰਾ ਜਿਹੜਾ ਸਪੇਸ ਦਿੱਤਾ ਜਾਏ ਤੇ ਉਹ ਜਿਹੜਾ ਹੈ ਉਹ ਇਹ ਪ੍ਰੈਕਟਿਸ ਜਿਹੜੀ ਹੈ ਇਸ ਤਰ੍ਹਾਂ ਦੀ ਨਾ ਹੋ ਸਕੇ। ਬਾਕੀ ਸਾਡੀ ਚੈਕਿੰਗ ਹੈ, ਅਸੀਂ ਸ਼ਾਪ ਟੂ ਸ਼ਾਪ ਜਾ ਰਹੇ, ਉਹਨਾਂ ਦਾ ਕੀ ਸਟੇਟਸ ਹੈ, ਕਿਸ ਤਰ੍ਹਾਂ ਹੈ, ਉਹ ਸਾਰਾ ਅਸੀਂ ਰਿਕਾਰਡ ਬਣਾ ਰਹੇ ਹਾਂ। ਸਾਡੇ ਰਿਕਾਰਡ ਬਣਾਇਆ ਵੀ ਹੈ। ਜੋਰਾਵਰ ਜੀ, ਜਿਹੜਾ ਤੁਸੀਂ ਰਿਕਾਰਡ ਬਣਾਇਆ, ਉਹ ਸਾਰਾ ਇੱਕ ਇੱਕ ਚੀਜ਼ ਜੋ ਵੀ ਨੋਟ ਕਰ ਕੀ ਹੋਇਆ ਉਸ ਰਿਕਾਰਡ।